ਬਟਾਲਾ ਸ਼ਹਿਰ ਦੇ ਹਾਲਾਤ ਬਿਆਨ ਕਰਦੀ ਇੱਕ ਹੋਰ ਖਬਰ ਸਾਹਮਣੇ ਆਈ ਹੈ। ਅਸੀਂ ਮੌਜੂਦ ਹਾਂ ਜੀ ਬਟਾਲਾ ਦਾ ਜੋ ਪੁਰਾਣਾ ਹੱਸੀ ਦਾ ਪੁਲ ਹੈ, ਉਸ ਦੇ ਬਿਲਕੁਲ ਨਜ਼ਦੀਕ, ਜਿੱਥੇ ਜਾਣਕਾਰੀ ਮਿਲੀ ਹੈ ਕਿ ਇੱਕ ਗੱਡੀ ਖੜੀ ਸੀ, ਉਸ ਗੱਡੀ ਦਾ ਸ਼ੀਸ਼ਾ ਤੋੜ ਕੇ ਉਹ ਸਮਾਨ ਚੋਰੀ ਕੀਤਾ ਗਿਆ ਹੈ। ਆਓ ਗੱਲਬਾਤ ਕਰਦੇ ਹਾਂ ਗੱਡੀ ਦੇ ਜਿਹੜੇ ਮਾਲਕ ਹਨ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਜੇ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਦੀਪ ਸਿੰਘ ਆ, ਮੈਂ ਬਟਾਲੇ ਦਾ ਰਹਿਣ ਵਾਸੀ ਆ। ਮੈਂ ਵੀਰ ਜੀ ਖਾਲਸਾ ਸਕੂਲ ਆਇਆ ਸੀ, ਮੈਂ ਗੱਡੀ ਲਾ ਕੇ ਇੱਥੇ ਪਾਰਕਿੰਗ ਕਰਕੇ ਗਿਆ ਹਾਂ। ਮੈਂ ਆਣ ਕੇ ਵੇਖਿਆ ਕਿ ਮੇਰਾ ਸ਼ੀਸ਼ਾ, ਡਰਾਈਵਰ ਸਾਈਡ ਦਾ ਸ਼ੀਸ਼ਾ ਤੋੜਿਆ, ਵਿੱਚੋਂ ਇੱਕ ਦੋ ਫੋਨ ਸੀ, ਇੱਕ ਕ੍ਰੈਡਿਟ ਕਾਰਡ ਸੀ, ਇੱਕ ATM card ਸੀ, ਉਹ ਦੋਨੋਂ ਆਉਂਦਿਆਂ ਮੇਰੇ ਹੈ ਨਹੀਂ। ਤੇ ਮੈਂ ਆਣ ਕੇ ਵੇਖਿਆ ਮੁੜ ਕੇ ਉਸ ਤੋਂ ਬਾਅਦ ਮੈਂ ਫੋਨ ਕੀਤੇ, ਇੱਥੇ ਟ੍ਰੈਫਿਕ ਵਾਲਿਆਂ ਕੋਲ ਗਿਆ ਹਾਂ। ਟ੍ਰੈਫਿਕ ਵਾਲਿਆਂ ਨੇ ਕੋਈ ਹਾਂ ਨਾ ਦਾ ਜਵਾਬ ਨਹੀਂ ਦਿੱਤਾ, ਕਹਿੰਦਾ ਮੇਰਾ ਕੰਮ ਆ ਕਿ ਟ੍ਰੈਫਿਕ ਜਾਮ ਤੋਂ।
ਜਗਦੀਪ ਜੀ, ਤੁਸੀਂ ਕਿੰਨੇ ਵਜੇ ਗੱਡੀ ਇੱਥੇ ਪਾਰਕ ਕੀਤੀ? ਕਿੰਨਾ ਕੁ ਟਾਈਮ ਤੁਹਾਨੂੰ ਲੱਗਾ ਹੋਏਗਾ ਇੱਥੋਂ ਜਾ ਕੇ ਸਕੂਲ ਤੱਕ ਜਾਣ ਜਾਂ ਆਉਣ 'ਚ ਕਿੰਨਾ ਕੁ ਟਾਈਮ ਲੱਗਾ, ਕਿੰਨੇ ਟਾਈਮ ਨਾਲ ਗੱਡੀ ਪਾਰਕ ਕੀਤੀ?
ਮੈਨੂੰ 10 ਤੋਂ 15 ਮਿੰਟ ਲੱਗੇ ਉੱਥੇ ਸਕੂਲ ਦੇ ਵਿੱਚ ਜਾ ਕੇ ਸਕੂਲੋਂ ਆਉਣ ਤੱਕ।
ਹਾਂਜੀ।
10 ਤੋਂ 15 ਮਿੰਟਾਂ ਦੇ ਵਿੱਚ ਇਹ ਹਾਲਾਤ ਕੰਮ ਹੋ ਗਿਆ।
ਤੇ ਜਿਹੜੀ ਤੁਹਾਡੀ ਗੱਡੀ ਲੱਗੀ ਹੈ, ਇਹਦਾ ਸ਼ੀਸ਼ਾ ਤੋੜਿਆ, ਇਹ ਕਾਹਦੇ ਨਾਲ ਤੋੜਿਆ ਗਿਆ?
ਹਾਂਜੀ। ਇਹ ਪੱਥਰ ਨਾਲ ਤੋੜਿਆ।
ਪੱਥਰ ਨਾਲ ਤੋੜਿਆ?
ਹਾਂਜੀ, ਪੱਥਰ ਵਿੱਚੇ ਪਿਆ, ਗੱਡੀ 'ਚ ਹੀ ਪਿਆ ਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ? ਕੋਈ ਪੁਲਿਸ ਨਾਲ ਸੰਪਰਕ ਕੀਤਾ ਕੋਈ?
ਅਜੇ ਨਹੀਂ ਕੀਤਾ, ਚੱਲੇ ਹਾਂ।
ਕੀ ਕਹਿਣਾ ਚਾਹੁੰਦੇ ਹੋ? ਦਿਨ ਦਿਹਾੜੇ ਚਿੱਟਾ ਦਿਨ ਹੈ, ਗੱਡੀ ਲਾ ਕੇ ਜਾਂਦੇ ਹੋ, 10-15 ਮਿੰਟ ਦੇ ਵਿੱਚ ਹੀ ਇਹ ਕਾਰਵਾਈ ਹੋ ਜਾਂਦੀ ਹੈ। ਥੋੜੀ ਦੂਰ ਤੱਕ ਤੁਸੀਂ ਦੱਸਿਆ ਕਿ ਟ੍ਰੈਫਿਕ ਦਾ ਨਾਕਾ, ਉਹਨਾਂ ਤੇ ਸੰਪਰਕ ਵੀ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਪਰ ਇਹੋ ਜਿਹੇ ਕੋਈ ਹਾਲਾਤ ਹੀ ਨਹੀਂ ਰਹਿ ਗਏ, ਜੋ ਪੁਲਿਸ ਦੇ ਸਾਹਮਣੇ ਹੀ ਇਹ ਕੰਮ ਹੋ ਗਈ, ਘਟਨਾ ਹੋ ਗਈ ਹੈ ਤੇ ਕੀ ਦਿਨ ਦਿਹਾੜੇ ਇਦਾਂ ਹੋ ਗਿਆ ਤੇ ਕੀ ਕਰਾਂਗੇ?
ਜਗਦੀਪ ਜੀ, ਜਿਹੜਾ ਸਮਾਨ ਗਿਆ, ਜੇ ਪੈਸਿਆਂ 'ਚ ਕਾਊਂਟ ਕਰੀਏ, ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਜੇ ਪੈਸਾ ਨਾਲ ਵੇਖੀਏ, ਮੇਰੇ ਜਿਹੜੇ ਫੋਨ ਹੀ ਆ ਉਹ 20 ਤੋਂ 25 ਹਜ਼ਾਰ ਦੇ ਫੋਨ ਆ।
ਠੀਕ ਹੈ।
ਹਾਂਜੀ, ਨਵਾਂ ਫੋਨ ਤੇ ਵੈਸੇ ਤੇ 21,000 ਦਾ ਵਾ ਤੇ ਇੱਕ ਫੋਨ ਹੈਗਾ ਵਾ 9500 ਦਾ, ਤੇ ਜੇ ਅਸੀਂ ਸੈਕਿੰਡ ਹੈਂਡ ਚ ਗਿਣੀਏ ਤਾਂ ਫਿਰ ਵੀ 20-25 ਹਜ਼ਾਰ ਦਾ ਨੁਕਸਾਨ ਹੈਗਾ ਮੇਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਵਾਂ ਕਿ ਜੇ ਅਸੀਂ ਇਦਾਂ ਹਾਲਾਤ ਹੋ ਗਏ ਅਗਾਂਹ ਕੋਈ ਵੀ ਵਿਸ਼ਵਾਸ ਨਹੀਂ ਕਰੂਗਾ, ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਕਰੂਗਾ।
ਤੋ ਇਹ ਸੀ ਜੀ ਬਟਾਲਾ ਸ਼ਹਿਰ ਤੋਂ ਇੱਕ ਹੋਰ ਖਬਰ, ਜਿੱਥੇ ਇੱਕ ਗੱਡੀ ਇੱਕ ਵਿਅਕਤੀ ਵੱਲੋਂ ਪਾਰਕ ਕੀਤੀ ਜਾਂਦੀ ਹੈ, ਮਹਿਜ 10 ਤੋਂ 15 ਦੇ ਮਿੰਟ ਦੇ ਵਿੱਚ ਵਿੱਚ ਜਦੋਂ ਆਪਣਾ ਉਹ ਕੰਮ ਕਰਕੇ ਵਾਪਸ ਆਉਂਦਾ ਹੈ ਤਾਂ ਉਹ ਦੱਸਦੇ ਹਨ ਕਿ ਪੱਥਰ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਹੈ, ਅੰਦਰੋਂ ਕੀਮਤੀ ਸਮਾਨ ਗਾਇਬ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਹੋ ਜਿਹੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਕਿ ਹੋਰ ਕਿਸੇ ਨਾਲ ਇਹੋ ਜਿਹਾ ਹਾਦਸਾ ਨਾ ਵਾਪਰੇ। ਵੇਖਦੇ ਰਹੋ ਚੈਨਲ The RN News.